ਪ੍ਰੀਮੀਅਰ ਲੀਗ ਦਾ ਸਿੱਖ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਸਾਬਤ ਸੂਰਤ ਗੁਰਸਿੱਖੀ ਦੇ ਸਰੂਪ ਵੱਲ ਪ੍ਰੇਰਿਤ ਕਰਨ ਲਈ, ਪੰਜਾਬੀ ਭਾਸ਼ਾ ਨਾਲ ਜੋੜਨ ਲਈ, ਇਤਿਹਾਸ ਨਾਲ ਜੋੜਨ ਲਈ ਇੱਕ ਉਪਰਾਲਾ ਲਿਆ ਜਾਂਦਾ ਹੈ।
ਪਿਛਲੇ ਸਾਲ ਸਾਡੇ ਕੋਲ ਅੱਠ ਟੀਮਾਂ ਸੀ ਤੇ ਇਸ ਵਾਰੀ ਇਹ ਦਸ ਟੀਮਾਂ ਲੁਧਿਆਣਾ ਅਤੇ ਉਹਦੇ ਆਸ-ਪਾਸ ਇਲਾਕਿਆਂ ਤੋਂ ਇਹ ਬੱਚੇ ਤਿਆਰ ਹੋ ਕੇ ਇੱਥੇ ਖੇਡਣ ਪਹੁੰਚੇ ਨੇ।
ਅਨੰਦਪੁਰ ਸਾਹਿਬ ਦੇ ਕਿਲ੍ਹਿਆਂ ਦੇ ਨਾਂ ਤੇ ਹੈ, ਸੱਤ ਕਿਲ੍ਹਿਆਂ ਸੀਗੇ ਤੇ ਸੱਤ ਕਿਲ੍ਹਿਆਂ ਦੇ ਨਾਂ ਤੇ ਹੈ, ਤਿੰਨ ਗੁਰਦੁਆਰਿਆਂ ਦੇ ਨਾਂ ਤੇ ਹੈ, ਸ਼ੇਰਗੜ੍ਹ ਤੇ ਅਮ ਅਗਮਗੜ੍ਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਗੌਰਵਦੀਪ ਸਿੰਘ ਹੈ, ਮੇਰੇ ਨਾਲ ਹਰਪ੍ਰੀਤ ਸਿੰਘ ਹੈ ਜੀ। ਅਸੀਂ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਦੇ ਸਪੋਰਟਸ ਵਿੰਗ ਤੋਂ ਸਿੱਖ ਪ੍ਰੀਮੀਅਰ ਲੀਗ ਦਾ ਦੂਜਾ ਐਡੀਸ਼ਨ ਕਰਾ ਰਹੇ ਹਾਂ ਜੀ। ਖਾਸ ਤੌਰ ਤੇ ਇੱਕ ਉਪਰਾਲਾ ਲਿਆ ਜਾਂਦਾ ਹੈ ਸਿੱਖ ਪ੍ਰੀਮੀਅਰ ਲੀਗ ਦਾ, ਸਿੱਖ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਸਾਬਤ ਸੂਰਤ ਗੁਰਸਿੱਖੀ ਦੇ ਸਰੂਪ ਵੱਲ ਪ੍ਰੇਰਿਤ ਕਰਨ ਲਈ, ਪੰਜਾਬੀ ਭਾਸ਼ਾ ਨਾਲ ਜੋੜਨ ਲਈ, ਇਤਿਹਾਸ ਨਾਲ ਜੋੜਨ ਲਈ ਇੱਕ ਉਪਰਾਲਾ ਲਿਆ ਜਾਂਦਾ ਹੈ। ਇਹਦੇ ਵਿੱਚ ਇਸ ਵਾਰ ਦਸ ਟੀਮਾਂ ਖੇਡ ਰਹੀਆਂ, ਜਿਹੜੀਆਂ ਲਗਾਤਾਰ ਸੱਤ ਦਿਨ ਮੈਚ ਖੇਡਣਗੀਆਂ। ਤੇਈ ਮੈਚ ਹੋਣਗੇ, ਹਰ ਰੋਜ਼ ਦੇ ਚਾਰ ਮੈਚ ਜੀਆਰਡੀ ਅਕੈਡਮੀ ਲੁਧਿਆਣੇ ਵਿੱਚ ਹੋਣੇ ਹੈ ਜੀ। ਮਕਸਦ ਇੱਕੋ ਹੈ ਕਿ ਨੌਜਵਾਨਾਂ ਨੂੰ ਸਪੋਰਟਸ ਨਾਲ ਜੋੜੀਏ, ਸਿੱਖ ਨੌਜਵਾਨਾਂ ਨੂੰ ਇਕੱਠਾ ਕਰਕੇ ਇੱਕ ਪਰਿਵਾਰਕ ਫੀਲ ਦੇ ਵਿੱਚ ਲਿਆ ਕੇ ਇੱਕ ਦੂਜੇ ਨਾਲ ਜੋੜ ਕੇ ਅੱਗੇ ਵਧੀਏ ਜੀ।
ਕਿੱਦਾਂ ਆਈਡੀਆ ਕਿੱਦਾਂ ਆਇਆ ਕਿ ਸਿੱਖ ਪ੍ਰੀਮੀਅਰ ਲੀਗ ਕਰਾਉਣੀ ਚਾਹੀਦੀ ਹੈ ਤੁਹਾਨੂੰ? ਕਿੱਦਾਂ ਆਈਡੀਆ?
ਜੀ, ਆਈਡੀਆ ਇਹੋ ਸੀ ਜੀ ਕਿ ਸਾਡੇ ਸਿੱਖ ਨੌਜਵਾਨਾਂ ਕੋਲ ਬਹੁਤ ਟੈਲੈਂਟ ਹੈ, ਬਹੁਤ ਜ਼ਿਆਦਾ ਟੈਲੈਂਟ ਹੈ ਸਾਡੇ ਸਿੱਖ ਨੌਜਵਾਨਾਂ ਕੋਲ, ਬਸ ਇੱਕ ਪਲੇਟਫਾਰਮ ਦੀ ਕਮੀ ਹੁੰਦੀ ਹੈ। ਜਦ ਕਮਿਊਨਿਟੀਜ਼ ਇਕੱਠੀਆਂ ਹੋ ਜਾਂਦੀਆਂ ਨਾ, ਪਰਿਵਾਰ ਬਣ ਕੇ ਇੱਕ ਦੂਜੇ ਨਵੇਂ ਬੱਚਿਆਂ ਨੂੰ ਜਗ੍ਹਾ ਦੇ ਦਿੰਦੀਆਂ। ਨਾਲੇ ਖਾਸ ਤੌਰ ਤੇ ਇਹਦੇ 'ਚ ਬਜ਼ੁਰਗਾਂ ਨੂੰ ਵੀ ਸਾਥ ਦੇਣ ਨੂੰ ਮਿਲ ਰਿਹਾ ਕਿ ਅਠਾਰਾਂ ਸਾਲ ਤੋਂ ਲੈ ਕੇ ਪਚਵੰਜਾ ਸਾਲ ਤੱਕ ਦੇ ਪਲੇਅਰ ਖੇਡ ਰਹੇ ਆ। ਮੇਰੇ ਫਾਦਰ ਵੀ ਲਾਸਟ ਈਅਰ ਖੇਡੇ, ਤਾਂ ਉਹ ਸਾਰੇ ਜਿਹੜੇ ਵੱਡੇ ਤੱਕ ਵੀ ਜਿਹੜੇ ਖੇਡਦੇ ਆ ਨਾ, ਉਹ ਛੋਟੇ ਵੱਡਿਆਂ ਦਾ ਇਕੱਠੇ ਆਉਣਾ, ਮਿਲ ਬੈਠਣਾ, ਬੜਾ ਕੁਝ ਸਿੱਖਣ ਨੂੰ ਮਿਲਦਾ ਉਹਦੇ ਚੋਂ।
ਕੀ ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਇਹੋ ਦੇਣਾ ਚਾਹੁੰਦੇ ਆ ਜੀ ਕਿ ਵੱਧ ਤੋਂ ਵੱਧ ਇਹੋ ਜਿਹੇ ਜਿਹੜੇ ਕੌਮੀ ਪ੍ਰੋਗਰਾਮ ਹੈ, ਇਹਨਾਂ ਨੂੰ ਸਪੋਰਟ ਕਰੀਏ। ਨਾ ਸਿਰਫ ਸਿੱਖ ਧਰਮ ਦਾ, ਕੋਈ ਵੀ ਧਰਮ ਜੇ ਆਪਣਾ ਪ੍ਰੋਗਰਾਮ ਕਰਾਉਂਦਾ ਹੈ, ਉਹਨਾਂ ਪ੍ਰੋਗਰਾਮਾਂ 'ਚ ਵੱਧ ਚੜ੍ਹ ਕੇ ਹਿੱਸਾ ਲਿਆ ਕਰੀਏ, ਕਿਉਂਕਿ ਧਰਮ ਸਾਨੂੰ ਅਸਲ ਦੇ ਵਿੱਚ ਡਿਸਿਪਲਿਨ ਸਿਖਾਉਂਦਾ ਹੈ, ਧਰਮ ਸਾਨੂੰ ਇੱਕ ਦੂਜੇ ਨਾਲ ਬਹਿਣਾ ਸਿਖਾਉਂਦਾ ਹੈ, ਤੇ ਸਪੋਰਟਸ ਤੋਂ ਵਧੀਆ ਉਹ ਕੋਈ ਪਲੇਟਫਾਰਮ ਨਹੀਂ ਹੋ ਸਕਦਾ ਇਹ ਸਾਰੀ ਚੀਜ਼ਾਂ ਕਰਨ ਦੇ ਲਈ।
ਮੈਂ ਰਾਣਾ ਇੰਦਰਜੀਤ ਸਿੰਘ ਤੇ ਮੈਂ ਗੁਰਮਤਿ ਗਿਆਨ ਮਿਸ਼ਨ ਕਾਲਜ ਤੋਂ ਹਾਂ। ਪਿਛਲੇ ਸਾਲ ਅਸੀਂ ਇਹ ਸਿੱਖ ਪ੍ਰੀਮੀਅਰ ਲੀਗ ਜਿਹੜਾ ਸੀ ਸ਼ੁਰੂ ਕੀਤਾ ਸੀ, ਮਕਸਦ ਸੀ ਕਿ ਸਾਬਤ ਸੂਰਤ ਨੌਜਵਾਨਾਂ ਨੂੰ ਅਸੀਂ ਨੇੜੇ ਲੈ ਕੇ ਆਈਏ, ਜਿਹੜੇ ਬੱਚੇ ਸਾਡੇ ਅਲੱਗ-ਅਲੱਗ ਪਲੇਟਫਾਰਮ ਤੇ ਖੇਡਦੇ ਨੇ, ਪਰ ਉਹਨਾਂ ਕੋਲ ਕੋਈ ਐਸਾ ਪਲੇਟਫਾਰਮ ਨਹੀਂ ਸੀ ਹੈਗਾ ਜਿੱਥੇ ਸਾਰੇ ਦੇ ਸਾਰੇ ਬੱਚੇ ਖੇਡਣ ਵਾਲੇ ਨੇ, ਉਹ ਗੁਰਸਿੱਖ ਹੋਣ, ਸਾਬਤ ਸੂਰਤ ਹੋਣ। ਸੋ ਇਹ ਯਤਨ ਕੀਤਾ ਪਿਛਲੇ ਸਾਲ ਔਰ ਅਸੀਂ ਉਸ ਯਤਨ 'ਚ ਕਾਮਯਾਬ। ਪਿਛਲੇ ਸਾਲ ਸਾਡੇ ਕੋਲ ਅੱਠ ਟੀਮਾਂ ਸੀ ਤੇ ਇਸ ਵਾਰੀ ਇਹ ਦਸ ਟੀਮਾਂ ਲੁਧਿਆਣਾ ਅਤੇ ਉਹਦੇ ਆਸ-ਪਾਸ ਇਲਾਕਿਆਂ ਤੋਂ ਇਹ ਬੱਚੇ ਤਿਆਰ ਹੋ ਕੇ ਇੱਥੇ ਖੇਡਣ ਪਹੁੰਚੇ ਨੇ ਔਰ ਅਸੀਂ ਇਸ ਗੱਲ ਤੇ ਮਾਣ ਮਹਿਸੂਸ ਕਰਦੇ ਹਾਂ ਕਿ ਸਾਰੇ ਬੱਚੇ ਸਾਬਤ ਸੂਰਤ ਨੇ ਔਰ ਇਸ ਗੱਲ ਦਾ ਸਾਨੂੰ ਖੁਸ਼ੀ ਵੀ ਹੈ, ਮਾਣ ਵੀ ਹੈ ਤੇ ਉਮੀਦ ਵੀ ਹੈ ਕਿ ਇਹ ਬੱਚੇ ਹੋਰਨਾਂ ਵਾਸਤੇ ਵੀ ਪ੍ਰੇਰਨਾ ਬਣਨਗੇ ਜੀ।
ਕੀ ਮੈਸੇਜ ਕੀ ਦੇਣਾ ਚਾਹੋਗੇ ਬਾਕੀ?
ਮੈਸੇਜ ਇਹ ਹੈ ਜੀ ਕਿ ਜਿਹੜੇ ਨੌਜਵਾਨ, ਜਿਹੜੇ ਬੱਚੇ ਆਪਣੇ ਇਸ ਸਿੱਖੀ ਨੂੰ ਕਿਸੇ ਵੀ ਖੇਡ ਵਾਸਤੇ ਰੁਕਾਵਟ ਸਮਝਦੇ ਨੇ ਵੀ ਅਸੀਂ ਪੱਗ ਬੰਨ੍ਹ ਕੇ ਜਾਂ ਜੂੜਾ ਰੱਖ ਕੇ ਜਾਂ ਦਾੜ੍ਹੀ ਰੱਖ ਕੇ ਖੇਡ ਨਹੀਂ ਸਕਦੇ, ਉਹਨਾਂ ਵਾਸਤੇ ਮੈਸੇਜ ਹੈ ਕਿ ਤੁਸੀਂ ਇੱਥੇ ਆਓ, ਦੇਖੋ ਕਿਵੇਂ ਬੱਚੇ ਖੇਡ ਰਹੇ ਨੇ ਅਤੇ ਤੁਸੀਂ ਸਾਬਤ ਸੂਰਤ ਹੋ ਕੇ ਹਰ ਹਰ ਬੱਚੇ ਨੂੰ ਚਾਹੀਦਾ ਕਿਸੇ ਨਾ ਕਿਸੇ ਗੇਮ ਵਿੱਚ ਪਾਰਟੀਸਪੇਟ ਕਰੇ ਜੀ।
ਮੇਰਾ ਨਾਮ ਜਸਪਾਲ ਸਿੰਘ ਹੈ ਔਰ ਇਹ ਅਸੀਂ ਟੂਰਨਾਮੈਂਟ ਪਿਛਲੇ ਸਾਲ ਕਰਾਇਆ ਸੀ ਅੱਠ ਟੀਮਾਂ ਨਾਲ, ਤੇ ਇਸ ਵਾਰੀ ਸਾਡੇ ਕੋਲ ਦੋ ਟੀਮਾਂ ਹੋਰ ਆ ਗਈਆਂ, ਦਸ ਟੀਮਾਂ ਅਸੀਂ ਕਰਾ ਰਹੇ ਹਾਂ। ਤੇ ਅਗਲੀ ਵਾਰੀ ਵੀ ਸੋਲਾਂ ਟੀਮਾਂ ਦੀ ਆਫਰ ਹੈ ਸਾਨੂੰ ਕਿ ਇੱਕ ਟੀਮ ਵਿੱਚ ਇੱਕ ਸਿੱਖ ਖਿਡਾਰੀ ਹੁੰਦਾ, ਚਾਹੇ ਇੰਡੀਅਨ ਟੀਮ ਵਿੱਚ ਦੇਖੋ ਤਾਂ ਇੱਕ ਸਿੱਖ ਖਿਡਾਰੀ ਹੁੰਦਾ। ਅਸੀਂ ਬਾਰਾਂ ਸਿੱਖ ਸਾਬਤ ਸੂਰਤ ਖਿਡਾਰੀ ਦੇ ਨਾਲ ਇਹ ਟੀਮਾਂ ਆਈਆਂ ਇੱਥੇ, ਤੇ ਸਾਰੀ ਟੀਮਾਂ ਦੇ ਨਾਂ ਅਨੰਦਪੁਰ ਸਾਹਿਬ ਦੇ ਕਿਲ੍ਹਿਆਂ ਦੇ ਨਾਂ ਤੇ ਹੈ। ਸੱਤ ਕਿਲ੍ਹਿਆਂ 'ਚ ਸੀਗੇ ਤੇ ਸੱਤ ਕਿਲ੍ਹਿਆਂ ਦੇ ਨਾਂ ਤੇ ਹੈ, ਤਿੰਨ ਗੁਰਦੁਆਰਿਆਂ ਦੇ ਨਾਂ ਤੇ ਹੈ, ਸ਼ੇਰਗੜ੍ਹ ਤੇ ਅਮ ਅਗਮਗੜ੍ਹ, ਤੇ ਟੋਟਲ ਆਪਣੀ ਦਸ ਟੀਮਾਂ ਹਨ ਜਿਨ੍ਹਾਂ ਦੇ ਨਾਮ ਸਾਰੇ ਕਿਲ੍ਹਿਆਂ ਦੇ।
ਕੀ ਕਹਿਣਾ ਚਾਹੋਗੇ ਬਾਕੀਆਂ ਨੂੰ, ਕੀ ਮੈਸੇਜ ਕੀ ਦੇਣਾ ਚਾਹੋਗੇ?
ਸਰ, ਬੱਚੇ ਜਿਹੜੇ ਹੈ ਉਹਨਾਂ ਨੂੰ ਇਹ ਮੈਸੇਜ, ਜੋ ਵੀਡੀਓ ਗੇਮਸ ਤੇ ਅੱਜ ਕੱਲ੍ਹ ਲੱਗੇ ਹੁੰਦੇ ਆ, ਤੇ ਉਹ ਉਹ ਅਗਰ ਗਰਾਊਂਡ ਵਿੱਚ ਆਉਂਦੇ ਆ ਕਿ ਅਗਰ ਅਸੀਂ ਐਕਟੀਵਿਟੀ ਕਰਾਂਗੇ, ਫਿਜ਼ੀਕਲ ਐਕਟੀਵਿਟੀ ਕਰਾਂਗੇ, ਸਾਡੀ ਹੈਲਥ ਵੀ ਅੱਛੀ ਰਹੇਗੀ ਔਰ ਅਸੀਂ ਜ਼ਮੀਨ ਨਾਲ ਜੁੜੇ ਰਵਾਂਗੇ।